ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਪਾਰੀ ਚੈਨਲ ਤੇ ਸਵਾਗਤ ਹੈ ਅੱਜ ਦੇ ਤੁਹਾਡੇ। ਦੱਸੀ ਗੱਗੂ, ਅੱਜ ਕੀ ਕਰਨ ਲੱਗੇ ਆਪਾਂ?
ਅੱਜ ਵਪਾਰੀ ਚੈਨਲ ਤੇ ਜਿਹੜੇ ਨਵੇਂ ਬੰਦੇ ਆਏ ਆ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਨਵੇਂ ਬੰਦੇ ਜਿਹੜੇ ਪੁਰਾਣੇ ਆ। ਅੱਜ ਅਸੀਂ ਨਾ ਮੋਗੇ ਫਾਰਮਾ ਵਿਜਨ ਆ, ਜਿੱਥੋਂ ਸਾਡਾ ਸਾਰਾ ਮੈਡੀਕਲ ਦਾ ਸਮਾਨ ਆਉਂਦਾ ਮੋਗੇ। ਉਹ ਐਡਰੈਸ ਦਾ ਦੱਸੀ ਕਿੱਥੇ ਹੈ ਪ੍ਰੋਪਰ?
ਉਹ ਸਹੀ ਜਾਣੀ ਪਤਾ, ਆਪਾਂ ਪੁਲ ਦੇ ਥੱਲੇ ਸਾਹਮਣੇ ਜੇ ਗਲੀ ਜੀ 'ਚ ਜਾ ਕੇ ਆ,
ਬੱਸ ਅੱਡੇ ਦੇ ਕੋਲੇ ਗਲੀ 'ਚ ਜਾ ਕੇ ਫਾਰਮਾ ਵਿਜਨ, ਉੱਥੇ ਅਸੀਂ ਗਏ ਤੇ ਅਸੀਂ ਮੱਝਾਂ ਦੀ ਡੀਵਰਮਿੰਗ ਕਰਨੀ ਸੀ ਤੇ ਜਿਹੜੇ ਬੱਚੇ ਆ ਨਵੇਂ, ਕੱਟੇ ਕੱਟੀਆਂ, ਕੱਟੇ ਵੱਛੇ ਵੱਛੀਆਂ
ਕਾਫ ਵਾਸਤੇ ਵੀ ਡੀਵਰਮਿੰਗ ਲਿਆਂਦੀ ਆ ਤੇ ਜਿਹੜੇ ਆਪਣੇ ਡੰਗਰ ਸੂਣ ਵਾਲੇ ਆ ਉਹਨਾਂ ਵਾਸਤੇ ਵੀ ਤੇ ਜਿਹੜੇ ਸੂ ਚੁੱਕੇ ਆ ਉਹਨਾਂ ਵਾਸਤੇ ਵੀ।
ਤੇ ਇਹਨਾਂ ਦਾ ਉੱਥੇ ਸੀ ਪ੍ਰੋਬਲਮ ਸਾਨੂੰ ਇੱਕ ਆਈ ਕਿ ਬਾਈ ਅਸੀਂ ਨਾ ਕੰਡੇ ਤੇ ਤੋਲਣੇ ਆ, ਤੇ ਬਾਈ ਕਹਿੰਦਾ ਸਾਡੇ ਕੋਲ ਇੱਕ ਕੰਡਾ ਵਾ, ਤੁਸੀਂ ਆਪਦਾ ਕੰਡਾ ਭੁੱਲ ਜਾਓਗੇ ਤੇ ਕੰਡੇ ਦਾ ਗ੍ਰਾਮ ਕਹਿੰਦਾ 10 ਗ੍ਰਾਮ ਤਿੱਕਰ ਮਸਾਂ ਹੀ ਹੋਣਾ ਵਾ। ਆਹ ਰਿਹਾ ਕੰਡਾ, ਸਾਡੇ ਲਈ ਫਸਟ ਐਕਸਪੀਰੀਅੰਸ ਆ, ਜਿਨ੍ਹਾਂ ਨੂੰ ਪਤਾ ਉਹ ਦੱਸਿਓ ਇਹਨੂੰ ਵੈਸੇ ਮੇਜਰਮੈਂਟ ਚ ਕੀ ਕਹਿੰਦੇ ਮੇਜਰਮੈਂਟ ਕਰਨ ਲਈ ਡੰਗਰ ਦੀ। ਤੇ ਇਹਦੇ ਨਾਲ ਵਜਨ ਤੋਲਿਆ ਸਾਡਾ ਰਾਜੂ ਵੀ ਹੈਰਾਨ ਕਿ ਨਹੀਂ ਰਾਜੂ ਕਹਿੰਦਾ ਇੰਨਾ ਕਾ ਰਾਜੂ, ਇੰਨਾ ਕੀ ਆ ਬਸ। ਆਹ ਦਿਖਾ ਦੇ, ਏਡਾ ਏਡਾ ਲੰਮਾ ਆਏ ਆਲੇ ਰਾਜੂ ਫੜੀ ਨੂੰ, ਇਹਨੂੰ ਆਲੇ ਦੁਆਲੇ ਵਲ ਕੇ ਨਾ ਸਾਨੂੰ ਇਹ ਮਿੰਤੀ ਵੀ ਨਹੀਂ ਪ੍ਰੋਪਰ ਆਉਂਦੀ, ਜੇ ਸਾਡੇ 'ਚ ਕੋਈ ਕਮੀ ਹੋਈ ਸਾਨੂੰ ਜ਼ਰੂਰ ਦੱਸਿਓ। ਬਾਕੀ ਐਕਸਪੈਰੀਮੈਂਟ ਹੀ ਕਰਾਂਗੇ। ਆਹ ਵੇਖੋ ਇੱਥੇ ਲਿਖਿਆ ਹੋਇਆ ਸੀ, ਮੈਂ ਵੀ ਆਹ ਪੜ੍ਹੀਆਂ ਸੀ ਕੱਲ, ਇਹ ਮੇਜਰਮੈਂਟ ਇੱਥੋਂ ਹੋਣੀ ਅੱਗੋਂ, ਮੰਨ ਲਾ ਜਿੱਥੇ ਛਾਤੀ ਹੁੰਦੀ ਨਾ, ਛਾਤੀ ਤੇ ਉਹਦੀ ਮੇਜਰਮੈਂਟ ਹੋਣੀ ਆ।
ਹਾਂਜੀ, ਇਹ ਵੈਸੇ ਤੁਹਾਨੂੰ ਵੀ ਕਿਸੇ ਵੀ ਦੂਜਾ ਸ਼ਾਪ ਤੋਂ ਮਿਲ ਜੂ, ਮੈਡੀਕਲ ਸ਼ਾਪ ਤੋਂ ਚੰਗੀ ਤੋਂ, ਜਿਹੜੀ ਵੱਡੀ ਹੋਊਗੀ ਡੰਗਰਾਂ ਦੀ ਉਹਨਾਂ ਤੋਂ ਮਿਲ ਹੀ ਜਾਂਦਾ, ਨਾਰਮਲ ਗੱਲ ਆ।
ਹਾਂਜੀ, ਤੇ ਇਹ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਮੇਰੇ ਹਿਸਾਬ ਨਾਲ, ਤਾਂ ਆਉਂਦਾ ਹੀ ਫ੍ਰੀ ਹੈ ਕਈਆਂ ਦਵਾਈਆਂ ਦੇ ਨਾਲ। ਰਾਜੂ ਆਈ ਆ ਜਾ। ਸੋ ਅਸੀਂ ਹੁਣ ਪਹਿਲਾਂ ਹਾਂ ਇਹ ਉਧਰ ਦੀ ਆਲਾ ਦੁਆਲਾ ਦਾ ਬਣ ਲਈਏ
ਪਰਲੇ ਬੰਨੇ ਜਾ, ਪਰਲੇ ਬੰਨੇ। ਅੱਜ ਮਿਣਾਂਗੇ ਕਿ ਕਿੰਨੇ ਕਿਲੋ ਕਿਲੋ ਦੀ ਮੱਝ ਆ ਆਪਣੇ ਕੋਲ।
ਤੁਸੀਂ ਬਸ, ਬਾਕੀ ਤੁਹਾਨੂੰ ਐਕਸਪੈਰੀਮੈਂਟ ਪਤਾ ਆਪਾਂ ਨੂੰ ਲੱਗ ਹੀ ਜਾਣਾ।
ਥੱਲੋਂ ਦੀ ਫੜ,
ਕੁਛ ਨਹੀਂ ਕਹਿੰਦੀ, ਫੜ ਲੈ ਵੀ ਰਾਜੂ, ਇਹਦੇ ਵਿੱਚ ਦੀ ਕੱਢੀ ਨਿਕਲਦੀ ਕਿ ਨਹੀਂ ਇੱਥੋਂ ਦੀ?
ਨਹੀਂ ਵਿੱਚ ਦੀ ਨਹੀਂ ਨਿਕਲਣੀ, ਨਹੀਂ ਵਿੱਚ ਦੀ ਨਹੀਂ ਨਿਕਲਦੀ।
ਨਿਕਲੂ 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 ਨਿਕਲੂ। ਕਰ ਐ ਕਰ ਲਾ, ਆ ਨੇੜੇ ਲੈ ਕੇ ਆਈ ਕੈਮਰਾ।
ਕੈਮਰਾ ਲੈ ਕੇ ਆ ਲੱਗ ਗਏ 570
ਇਹ ਆਈ ਆ 560 kg, ਦਿਖ ਰਿਹਾ ਏ? ਆ ਦੇਖੋ ਉੱਤੋਂ ਦੀ ਇਹਨੂੰ, ਇਹ 560 kg ਮਤਲਬ ਕਿ 5 ਕੁਇੰਟਲ 60 ਕਿਲੋ ਦੀ ਮੈਂ ਆ।
ਉੱਤੋਂ ਦੀ ਦਿਖਾਓ ਇਸ ਤਰ੍ਹਾਂ। ਹਾਂ,
ਤੇ ਬਾਕੀ ਦੇ ਵੀ ਐਕਸਪੈਰੀਮੈਂਟ ਕਰਕੇ ਵੇਖਿਆ ਨਾਲ ਦੀ ਤੇ ਸਹੀ ਆ ਕਿ ਨਹੀਂ। ਬਾਕੀ ਆਲੇ ਰਾਜੂ ਫੜੀ, ਇਹ ਆਹੀ ਆ।
5 ਕੁਇੰਟਲ ਦੀ।
ਹਾਂ ਇਹਦੇ ਤੇ ਵੇਖੀ ਜਿੱਦਾਂ ਇਹ ਥੋੜੀ ਜਿਹੀ ਵਜਨਦਾਰ ਮੱਝ ਆ।
ਇਹ ਡਰਦੀ ਆ ਮਾੜਾ ਜਿਹਾ, ਸੱਟ ਫੇੜ ਨਾ ਲਵਾ ਲੇ ਦੂਜੀ ਤੇ।
ਚੱਲ ਅਗਲੀ ਤੇ, ਅਗਲੀ ਤੇ ਚੱਲ।
ਇਹਨੂੰ ਫਿਰ ਵਿਹਲੇ ਟਾਈਮ ਵੇਖਾਂਗੇ, ਕੱਲਾ ਕੱਲਾ ਮਿਣਾਂਗੇ।
ਹਾਂ ਇਹ ਤਾਂ ਵੇਖੋ ਵੇਖੀ ਵੈਸੇ ਡਰੀ ਜਾਂਦੀਆਂ ਹੁੰਦੀਆਂ ਵਾ।
ਇੱਕ ਡਰ ਗਈ ਦੂਜੀ ਨਾਲ।
ਆ ਲੈ ਲਓ ਜੀ, ਘੁਮਾਈ ਰਾਜੂ, ਲਓ ਜੀ ਐਕਸਪੈਰੀਮੈਂਟ ਇਹ ਵੀ ਵੇਖਦੇ ਕਿੰਨਾ ਵਾ।
ਹਾਂ, ਪੁੱਠਾ ਘੁਮਾ ਕੇ।
ਇਹ ਮੱਝ ਹੈਗੀ 600, ਉਹ ਕਿੰਨੀ 500, ਇਹ 640।
640, 560 ਤੇ 640,
ਉਹ ਹਾਂ 1 ਕੁਇੰਟਲ ਦਾ ਪੂਰਾ ਹੀ ਫਰਕ ਆ, ਫਰਕ ਤਾਂ ਹੈ। ਇਹ ਮੱਝ ਦਾ ਕੱਦ ਵੀ ਕਿੱਡਾ।
80 ਕਿਲੋ ਦਾ ਫਰਕ ਹੈ ਪੂਰਾ।
ਤੇ ਐਕਸਪੈਰੀਮੈਂਟ ਹੁਣ ਇਹ ਤੇ ਨਾ ਨਾਲ ਦੀ ਤੇ ਵੀ ਕਰੀਏ। ਨਹੀਂ ਨਹੀਂ, ਇੱਕ ਇੱਥੇ ਮੱਝ ਨਾ ਨਿੱਕੀ ਆਵੇ ਆ, ਜਿਵੇਂ ਮੱਝ ਦਾ ਵਜਨ ਘੱਟ ਹੋਣਾ ਚਾਹੀਦਾ। ਇਹਦਾ ਵੇਖਿਆ ਰਾਜੂ ਪਰਲੇ ਪਾਸੇ ਆ, ਆਹ ਲੈ ਫੜ।
ਕੁਛ ਨਹੀਂ ਹੁੰਦਾ ਤੇਰੇ ਨੂੰ, ਕਦੇ ਮਾਰਨ ਲੱਗਿਆ ਸੀ ਤਾਂ ਦੇਖੀ।
ਹਾਂਜੀ, ਦੇਖੋ ਜੀ।
ਸਹੀ ਆ। ਇਹ 510 ਕੇਜੀ ਦੀ ਆ, ਮਤਲਬ 5 ਕੁਇੰਟਲ ਦੀ ਆ। ਵਜਨ ਦੀ ਮੇਜਰਮੈਂਟ ਮੇਰੇ ਅਕੋਰਡਿੰਗ ਸਹੀ ਆਉਂਦੀ, ਬਾਕੀ ਤੁਸੀਂ ਦੱਸਿਓ।
ਇਹਨੂੰ ਜਿਹੜੇ ਮੋਟੋ ਨੂੰ ਮਿਲੀ ਹੈ, ਮੋਟੋ ਨੂੰ, ਸਭ ਮੋਟੋ ਨੂੰ।
ਚਲੋ ਜੀ, ਸਾਡੀ ਕੁੜੀ ਅਨੁਸਾਰ, ਕਿਉਂਕਿ ਇਹ ਮੱਝਾਂ ਦੀ ਚਵਾਈ ਇਹਨਾਂ ਦੀ ਇਧਰਲੇ ਪਾਸੇ ਇਹਦੀ ਆ। ਆਹ ਮੱਝ ਮਿਲਦੇ ਆ ਕਿਉਂਕਿ ਥੋੜੀ ਜੀ
ਹੈਵੀ weight ਆ।
ਹੈਲਥੀ ਆ।
ਹੈਲਥੀ ਆ। ਨਹੀਂ, ਆ ਵੀ ਮੱਝ ਅੱਛੀਆਂ, ਸਾਰੀਆਂ ਹੈਲਥੀ ਆਪਣੀਆਂ।
ਪਰ ਇਹ ਸਾਰਿਆਂ ਨਾਲੋਂ ਜ਼ਿਆਦਾ ਹੈਲਥੀ ਆ, ਇਹਨੂੰ ਮਿਲਣਾ।
ਇਹ ਓਵਰ ਹੈਲਥੀ ਆ।
ਰਾਜੂ, ਪਰਲੇ ਪਾਸੇ।
ਇੱਕ ਮਿੰਟ, ਮੈਨੂੰ ਲੰਘ ਲੈ।
ਇਹ ਜਿਹੜੀ ਮੱਝ ਆ ਸਾਡੇ ਘਰੇ ਇਹਨੇ ਹੀ ਪੈਰ ਲਵਾਏ ਭਾਈ।
ਹਾਂਜੀ।
ਇਹਦੇ ਕੋਲ ਸਾਡਾ, ਇਹਦਾ ਸਾਡੇ ਕੋਲ ਕੱਟਾ ਵੀ ਆ ਤੇ ਇਹਦੀ ਗਾਂ ਕੱਟੀ ਵੀ ਸਾਡੇ ਕੋਲੇ ਆ। ਆ ਲੈ ਫੜ ਬਾਈ, ਆ ਲੈ ਚੱਕ।
ਖੜ ਜਾ, ਖੜ ਜਾ, ਕਿਤੇ ਨਹੀਂ ਕੋਈ।
ਤੈਨੂੰ ਟੀਕਾ ਨਹੀਂ ਲਾਉਣ ਲੱਗੇ। ਲੈ ਵੀ ਇਹ ਤੇ ਤਾਂ ਇੰਚੀ ਟੇਪ ਹੀ ਮੁੱਕ ਗਿਆ ਜੀ।
ਵਾਕਈ ਸੱਚੀ ਗੱਲ ਆ, 7 ਕੁਇੰਟਲ ਤੋਂ ਪਲੱਸ ਆਏ ਮੈਂ।
ਓਏ। ਇੰਚੀ ਟੇਪ ਹੀ ਮੁੱਕ ਗਿਆ ਇਹਦੇ ਤੇ ਤਾਂ।
ਝੋਟੇ ਦੇ ਵਜਨ ਚ ਝੋਟਿਆਂ ਨਾਲੋਂ ਵੀ ਜ਼ਿਆਦਾ ਵਜਨ ਹੈ ਕਈ।
7 ਕੁਇੰਟਲ ਤੇ ਇਹ ਪਿੱਛੋਂ ਹੋ ਕੇ ਮਾੜੀ ਦਿਖਾ ਦੇ ਕਿੱਦਾਂ ਦੀ ਇਹਦੀ ਬਣਤਰ ਆ, ਇਹਦਾ ਬਾਡੀ ਸਟਰਕਚਰ।
ਮੈਂ ਕਿਹਾ ਸੀ ਨਾ।
ਇਹ ਸਾਡੀ ਮਤਲਬ ਹੋਮ ਬਰੀਡ ਕਹਿ ਸਕਦੇ ਤੁਸੀਂ। ਇਹ ਸਾਡੇ ਕੋਲੇ ਬਹੁਤ ਪੁਰਾਣੀ ਮੈਂ ਆ ਤੇ ਹਨਾ।
ਉਹ ਪਰਲੀ ਮੱਝ, ਪਰਲੀ ਮੱਝ।
ਬਾਕੀ ਨਹੀਂ, ਪਰਲੀ ਦਾ
ਕੱਦ ਵੀ ਵੱਡਾ, ਉਹ ਹੈਲਥੀ ਵੀ ਆ, ਉਹਦੇ ਨਾਲ ਡੈਰਾ
ਇਹ ਬਹੁਤ ਡਰਾਕਲ ਬਹੁਤ ਆ ਇਹ।
ਕੁਛ ਨਹੀਂ ਕਹਿੰਦੀ ਹੁਣ ਤਾਂ, ਬਹੁਤ ਸਮਝ ਗਈ ਆ, ਸਿਆਣੀ ਹੋ ਗਈ ਆ। ਕੁਛ ਨਹੀਂ ਕਹਿੰਦੀ ਹੁਣ।
ਆ ਤੁਸੀਂ ਗੌਰ ਨਾਲ ਵੇਖੋ, ਸਾਡੀਆਂ ਮੱਝਾਂ ਦੇ ਅੱਖਾਂ 'ਚ ਗਿੱਡਾਂ, ਇੱਥੋਂ ਪਤਾ ਲੱਗਦਾ ਡੀਵਰਮਿੰਗ ਇਹ ਵੀ। 7 ਕੰਮ।
ਇੰਚੀ ਟੇਪ ਤਾਂ ਇਹਦਾ ਵੀ ਮੁੱਕ ਗਿਆ।
ਮੁੱਕ ਗਿਆ ਇੰਚੀ ਟੇਪ।
7 ਕੁਇੰਟਲ ਤੋਂ ਉੱਤੇ, 7 ਕੁਇੰਟਲ ਦਾ ਹੀ ਮੇਜਰਮੈਂਟ ਕਰਦਾ ਹਾਲੇ ਤੱਕ।
ਹਾਂ, ਤੇ ਬਾਕੀ ਹੁਣ ਜਿਹੜਾ ਸਹੀ ਮੇਜਰਮੈਂਟ ਹੋਣੀ ਨਾ ਕੱਟੇ ਕੱਟੀਆਂ ਦੀ, ਜਿੰਨਾ ਅਸੀਂ ਜਿੰਨਾ ਲਈ ਲਿਆਂਦਾ, ਚਲੋ ਮੱਝਾਂ ਨੂੰ ਤਾਂ ਇੱਕ ਗੋਲੀ ਆਪਾਂ ਪ੍ਰੋਪਰ ਦੇ ਹੀ ਦੇਈਦੀ ਆ, ਤੇ ਜਿਹੜੀ ਅਸਲ ਡੀਵਰਮਿੰਗ ਹੋਣੀ ਕੱਟੇ ਕੱਟੀਆਂ ਦੀ।
ਇਹਨਾਂ ਦਾ weight ਤੋਲ ਕੇ ਹੋਣੀ ਆ।
ਹਾਂ, ਇਹਨਾਂ ਦਾ ਵਜਨ ਤੋਲਦੇ ਆ। ਰਾਜੂ ਚੱਲ ਪਰਲੇ ਪਾਸੇ ਪਰਾਂ ਪੁੱਤ, ਆ ਕੱਟੇ ਦਾ ਹੀ ਤੋਲ ਯਾਰ। ਆ ਫੜ, ਆ ਕੱਟਾ ਸਾਡੇ ਕੋਲ ਮੈਂ ਦਾ, ਤੇ ਇਹਦਾ ਸਿਰ ਕਿੱਡਾ ਵੱਡਾ ਤੇ
ਉਹ 2.5 3 ਦਾ।
3 ਕੁਇੰਟਲ 20 ਕਿਲੋ ਦਾ।
ਠੀਕ ਹੈ,
ਠੀਕ ਹੈ, ਵਜਨ ਠੀਕ ਹੈ।
ਵਜਨਦਾਰ ਆ।
ਵਧੀਆ, ਸਹੀ ਆ।
ਹੈਲਥੀ, 1 ਸਾਲ ਤੇ 2 ਮਹੀਨੇ ਦਾ ਮਹਾ।
ਨਾ।
ਇਹ ਤਾਂ ਵਜਨ ਬਹੁਤ ਹੈ ਨਾ।
ਹਾਂ, ਆ ਲੈ ਫੜ।
ਇਹਨਾਂ ਨੂੰ ਤਾਂ ਵੱਡੀ ਗੋਲੀ ਦੇ ਸਕਦੇ ਆ ਫਿਰ।
ਬਾਈ ਹੁਣ ਕਿਉਂਕਿ
ਲੈ।
ਲੰਘ ਜਾ, ਕੱਟਣ ਇੱਧਰ ਜਾ।
ਲੈ।
ਉਹ ਇੱਧਰ ਹੋ ਜਾ।
ਡਰੀ ਜਾਂਦੀ ਉਹ।
ਚੱਲ ਚੱਲ ਚੱਲ, ਇਦਾਂ ਜਾ। ਆ ਵੱਟ ਕੱਢ ਚੋਂ।
ਘੁਮਾਓ ਇੱਧਰ
ਲੈ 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 ਲੈ।
ਦੇ।
ਇਹ ਹੈਗੀ ਆ 230। ਵਾਕਈ ਫਰਕ ਹੈ ਬਈ ਇਹਦੇ ਤੇ ਵੀ ਵੇਖ। ਹੁਣ ਇਹ ਕੁਇੰਟਲ ਪਿੱਛੇ ਕਿੰਨੀਆਂ ਗੋਲੀਆਂ ਦੇਣੀਆਂ ਸੀ?
ਨਹੀਂ, ਇਹਨਾਂ ਨੂੰ ਵੱਡੀ ਗੋਲੀ ਦੇ ਦਾਂਗੇ।
ਇਹਨਾਂ ਨੂੰ ਤਾਂ ਵੱਡੀ ਗੋਲੀ ਚੱਲਦੀ ਆ ਮਤਲਬ।
ਮੱਝਾਂ ਜਿੰਨਾ ਹੀ weight ਹੋਇਆ ਪਿਆ ਇਹਨਾਂ ਦਾ।
ਹਾਂ, ਮੱਝਾਂ ਦੇ ਨੇੜੇ ਤੇੜੇ।
ਉਵੇਂ ਹੀ ਕੱਦ ਛੋਟੇ ਤੇ ਆ।
ਆਪਣੀਆਂ ਵੱਛੀਆਂ ਹੀ ਮਾੜੀਆਂ ਬਸ। ਚਲੋ ਜੀ।
ਲੈ ਮੈਨੂੰ ਫੜਾ ਦੇ, ਮੈਂ ਦੇਖ ਲੈਂਦਾ।
ਲੈ ਵੇਖੀ।
ਇਹ 220 ਵੀ, ਦੋਵੇਂ ਹੀ 220 ਵੀ ਆ ਤੇ ਦੋਵੇਂ ਤੁਸੀਂ ਵੇਖ ਹੀ ਸਕਦੇ।
ਦੋਨੇ ਇੱਕੋ ਹੀ ਆ। ਹਾਂ,
ਹਾਂ ਨਹੀਂ 120,
ਇਹ 120 ਆ ਤੇ 220।
320
ਤਿੰਨ।
320, ਇੱਕ ਕੁਆਂਟਲ ਹੀ ਵਜਨ ਵੱਧ ਇਹਦਾ।
ਇਹਦਾ।
ਇਹਨੂੰ ਵੇਖੋ।
ਇਹਨੇ ਡਰ ਜਾਣਾ, ਮੈਂ ਤਾਂ ਹੀ ਤੋਲਦਾ ਪਿਆ ਇਹਨੂੰ।
ਇਹ ਦੱਸ
ਇਹਦਾ ਵੱਡਾ ਹੀ ਦਵਾਂਗੇ ਇਹਨਾਂ ਨੂੰ ਆਪਾਂ। ਉਰੇ ਆਮਨ ਇੱਧਰ ਲੈ ਗਿਆ, ਇੱਕ ਕੱਟੀ ਆ ਆਪਣੇ ਕੋਲੇ ਤੇ ਉਹਦਾ ਆਪਾਂ ਮੇਜਰਮੈਂਟ ਕਰਦੇ ਆ। ਆ ਬੈਠੀ ਆ, ਉੱਠ,
ਸਿਰਫ ਮਹੀਨਿਆਂ ਦੀ ਹੈ ਕੱਟੀ ਹੈ ਨਾ।
ਆ ਬੈਠੀ ਵਿੱਚ।
ਰੁਕੀ ਰੁਕੀ,
ਤਿੰਨਾਂ ਦੇ ਚੌਂ ਵੀ ਚੌਂ ਚੌਂ ਕੁ
ਇਹਨਾਂ ਦਾ ਸਹੀ, ਇਹਨਾਂ ਦਾ ਵੀ ਪਤਾ ਲੱਗ ਜੂ ਇਹ ਕਿੰਨੇ ਕਿੰਨੇ ਕਿਲੋ ਦੇ ਹੁੰਦੇ।
ਲੈ ਰਾਜੂ।
ਇਹ ਹੋਊਗੀ 60 70 ਦੀ ਕਿ ਜ਼ਿਆਦੀ ਹੋਊ?
ਜ਼ਿਆਦਾ ਹੀ ਹੋਊ ਵੀਰੇ। ਉਹ ਨਹੀਂ 60 70 ਦਾ ਆਉਂਦੇ।
ਉਹ ਨਹੀਂ ਨਹੀਂ, ਇਹ ਤਾਂ
75।
75 ਕਿਲੋ ਦੀ ਆ, 75 ਕਿਲੋ ਦੀ ਹੋਈ ਪਈ ਕੱਟੀ ਆਵੇ, ਕਿੱਡੀ ਸੋਹਣੀ ਆ।
ਤੇ 4 ਕੁ ਮਹੀਨਿਆਂ ਦੀ ਆ, ਵੇਖ ਲੈ ਨਾਲੇ।
ਹਾਂ, 4 ਮਹੀਨਿਆਂ ਦੀ ਵਧੀਆ। ਇਹਨੂੰ ਗੋਲੀਆਂ ਦੇਣੀਆਂ ਪੈਣੀਆਂ ਹਿਸਾਬ ਨਾਲ ਹੀ।
ਕੱਦ ਤਾਂ ਠੀਕ ਹੈ ਫਿਰ ਇਹਦਾ, ਜਾਣੀ ਕਿ ਉਹ ਕੱਦ ਕਹੀ ਜਾਂਦਾ ਵੇਟ।
ਹਾਂ, ਇਹ ਆਪਣੇ ਆਪ ਦੇ ਝੋਟੇ ਦੀ ਸੀ, ਜਿਹੜਾ ਆਪਾਂ ਝੋਟਾ ਦਿੱਤਾ।
ਇਹਨੂੰ ਮੈਨੂੰ ਆਹ ਪ੍ਰਸ਼ਾਦ ਨੂੰ ਮੈਨੂੰ ਇਹਨੂੰ ਆਹ ਵਾਲੇ ਨੂੰ
ਇਹ ਵੱਡਾ, ਇਹ ਤਾਂ ਆਲਰੇਡੀ ਵੱਡਾ ਯਾਰ, ਇਹ ਸਾਰੇ ਵੱਡਿਆਂ 'ਚ ਹੀ ਆਉਂਦੇ ਮੋਟਾ ਕੈਟਾਗਰੀ।
ਵੱਡਾ ਮੈਨੂੰ ਮੈਨੂੰ ਇਹ ਮਿਣਿਆ ਜਾਏ ਇਹਨੂੰ।
ਇਹ ਕੱਟਾ ਹਨਾ ਇਹ ਵੀ।
ਹਾਂਜੀ,
ਲੈ ਰਾਜੂ ਯਾਰ।
ਇਹ ਆ ਮੱਝ ਦਾ, ਵੱਡੀ ਮੱਝ ਦਾ ਕੱਟਾ।
ਹਾਂ, ਇਹਦੇ ਥੱਲੇ ਦੁੱਧ ਵੀ ਬਹੁਤ ਆ ਬਰੀ ਮਗਰ ਤੇਰੇ ਮੱਝ ਆਵੇ।
ਹਾਂ, ਇੱਧਰ
ਕਿੰਨਾ ਰਾਜੂ?
ਕੱਢਦੇ ਹੀ ਨਹੀਂ।
2 2 2 2 2 230 20 ਰੱਖ 20।
220 ਲਾ ਲਾ, 220।
ਹਾਂ
ਜਿਵੇਂ ਉਹਨਾਂ ਨਿੱਕਾ ਬਾਹਲਾ ਕਹੀ ਆ। ਹੁਣ ਵੇਖੋ, ਸਾਰਿਆਂ ਨੂੰ ਖੁਰਾਕ ਤਾਂ ਪ੍ਰੋਪਰ ਮਿਲਦੀ। ਇਹ ਹੁਣ ਡੀਵਰਮਿੰਗ ਦਾ ਕਸੂਰ ਆ, ਇਹ ਡਾਊਨ ਰਹਿ ਗਿਆ। ਆ ਵੇਖੀ,
ਜਾ ਢਿੱਡ ਦਾ ਵੇ ਥੱਲੇ ਨੂੰ ਕਿਤੇ।
ਨਹੀਂ ਢਿੱਡ ਤੋਂ ਨਹੀਂ ਨਾ ਮਿੰਨਾ, ਇਹੋ ਤਾਂ ਚੱਕਰ ਆ।
ਇਹ ਢਿੱਡ ਸਾਹ ਨੂੰ ਵੇਖ।
ਉਹਨੇ 65 ਕਿਲੋ ਦਾ ਹੀ ਆ।
ਲੈ, ਉਹ ਕੱਟੀ ਨਾਲੋਂ ਵੀ ਘਟ ਗਿਆ ਨਾ ਤੇ ਉਮਰ ਚ
ਹਾਂ, ਤੇ ਇਹ ਵੇਖ ਲਓ,
ਇਹ ਵੱਡਾ ਸਾਲ ਦਾ ਕੱਟਾ ਹੈ।
ਵੱਡਾ ਜਿਹਾ ਨਾ
ਅਸੀਂ ਸਾਡੀ ਮੇਜਰਮੈਂਟ ਕਿੰਨੀ ਕੁ ਸਹੀ ਆ ਤੁਸੀਂ ਦੱਸਿਓ ਬਾਕੀ। ਤੇ ਆਹ ਠਾਕ ਇੱਕ ਵੱਡਾ ਕੱਟਾ ਆ, ਵੱਡਾ ਕੱਟਾ ਠਾ, ਬੱਲਾ ਠਾਲ,
ਬੱਲਾ ਕੇ ਕੱਟ।
ਬੱਲਾ ਬੱਲਾ ਕੱਟਾ ਆਹ ਵਾਲਾ ਪੰਜ ਕਲਿਆਣਾ।
ਬੱਲਾ ਠਾਲਾ। ਇਹਨਾਂ ਨੂੰ ਗੋਲੀਆਂ ਦੇਣੀਆਂ ਨਾ, ਡੀਵਰਮਿੰਗ ਕਰਨੀ ਆ।
ਉੱਠ ਬੋਲੋ, ਉੱਠ ਪਾ, ਦੁੱਧ ਪੀ ਕੇ ਬੈਠਾ ਹੁਣ। ਉੱਠ ਉੱਠ, ਕਰ ਗਿਆ ਪੇਟ ਤੁੱਲ ਗਿਆ।
ਆ ਲੈ
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਦੇਖੀ
40 ਕਿਲੋ ਦਾ, ਨਹੀਂ 40 ਤੋਂ
ਇਹ ਹੁਣ ਤੇ 50 ਦਾ
50 ਤੇ ਹਜੇ ਮਹੀਨੇ ਦਾ ਵੀ ਨਹੀਂ।
45 ਕਿਲੋ ਦਾ ਸਹੀ ਆ ਵਜਨ ਇਹਦਾ। ਹਾਂ, ਤੇ ਵਜਨ ਪੂਰਾ ਕਰੀ, ਇਹ ਦਿਨਾਂ ਤੇ ਹੀ ਆ।
ਦਿਨਾਂ ਦਾ ਹੀ ਆ ਹਲੇ।
ਤੇ ਇਹਨਾਂ ਨੂੰ ਕਹੋ ਡੀਵਰਮਿੰਗ ਕਰਨੀ ਆ। ਸੋ ਇਹ ਸੀ ਸਾਡਾ ਕੰਡਾ। ਤੇ ਬਾਕੀ ਜਿਹੜੀ ਮੇਨ ਚੀਜ਼ ਆ, ਆਹ ਮੋਟੇ ਤੈਨੂੰ ਸਮਝਾਈ ਸੀ ਡਾਕਟਰ ਨੇ ਉਹਨੇ ਤੈਨੂੰ, ਇਹਨੂੰ ਵੈਟਰਨਰੀ ਦਾ ਥੋੜੀ ਜਿਹੀ ਨੌਲੇਜ ਜ਼ਿਆਦਾ, ਆਪਾਂ ਨੂੰ ਤਾਂ ਜਮਾ
ਉਹ ਮੈਂ ਪਤਾ ਆਪਾਂ ਨੂੰ ਦੇਣੀ।
ਲਓ ਫੀਤਾ ਥੋੜਾ ਸਾਫ਼ ਕਰ ਦੇਣਾ ਮੈਂ, ਕਰ ਦੇਣਾ,
ਹੀ ਨਹੀਂ। ਲੈ ਕਰਦੇ, ਰਾਜੂ ਨੂੰ ਫੜਾ ਦੇ।
ਸਾਫ ਹੀ ਆ, ਕੁਛ ਨਹੀਂ ਹੋਇਆ ਵੀ।
ਨਹੀਂ ਮਾੜਾ ਗੋਹਾ ਲੱਗ ਗਿਆ ਇਹਨੂੰ।
ਕਰ ਦੇਣਾ ਸਾਫ਼।
ਇਹ ਵਧੀਆ, ਇਹਨੂੰ ਸਾਂਭ ਕੇ ਰੱਖੀ, ਚੀਜ਼ ਬਹੁਤ ਘੈਂਟ ਕੰਮ ਦੀ ਆ। ਬਾਕੀ ਤੁਹਾਡੇ ਵੀ ਜੇ ਕੰਮ ਆਈ ਤਾਂ ਸਾਨੂੰ ਜ਼ਰੂਰ ਦੱਸਿਓ।
ਹਾਂ, ਪਤਾ ਕਾਫ ਨੂੰ ਕਿਉਂਕਿ ਤੋਲ ਕੇ ਗੋਲੀ ਦੇਣੀ ਚਾਹੀਦੀ ਆ, ਕੁਆਂਟਲ ਪਿੱਛੇ ਇੱਕ ਗੋਲੀ ਆ।
ਆ ਫੜ।
ਹੁਣ ਜਿਨ੍ਹਾਂ ਦਾ 40 45 ਕਿਲੋ ਵਜਨ ਆ ਉਹਨਾਂ ਨੂੰ ਅੱਧੀ ਦੇਵਾਂਗੇ, ਜਿਨ੍ਹਾਂ ਦਾ 75 ਤੋਂ ਜਿਵੇਂ 70 75 ਤੋਂ ਉੱਤੇ ਉਹਨਾਂ ਨੂੰ ਪੂਰੀ ਗੋਲੀ ਹੀ ਦੇ ਦਿਆਂਗੇ।
ਬਾਕੀ ਆ ਇਹ ਕਾਹਦੇ ਲਈ ਗੋਲੀ ਵੱਡੀ, ਇਹ ਵੀ ਸਮਝਾ ਦੇ।
ਇਹ ਤਾਂ ਦੂਜੇ ਡੰਗਰਾਂ ਲਈ ਆ, ਜਿਹੜੇ ਸੂਣ ਵਾਲੇ ਨਹੀਂਗੇ।
ਸੋ ਅਸੀਂ ਕਿਸੇ ਵੀ ਹੈ ਨਾ ਸਾਲਟ ਦੀ ਜਾਂ ਕਿਸੇ ਵੀ ਮੈਡੀਕਲ ਦੀ ਪ੍ਰੋਮੋਸ਼ਨ ਜਾਂ ਨਾ ਤੁਹਾਨੂੰ ਕਹਿੰਦੇ ਰეკਮੈਂਡ ਕਰਦੇ ਆ ਲਾਓ, ਹਰ ਕਿਸੇ ਦੀ ਆਪਦੀ।
ਬਈ ਆਪਦਾ ਡਾਕਟਰੀ ਸਲਾਹ ਨਾਲ ਹੀ ਜਿਹੜੀ ਵੀ ਮੈਡੀਸਨ ਫਾਰਮ 'ਚ ਵਰਤਣੀ, ਡਾਕਟਰੀ ਸਲਾਹ ਨਾਲ ਹਮੇਸ਼ਾ ਜ਼ਰੂਰੀ ਆ ਇਹ ਚੀਜ਼।
ਹਾਂ, ਤੇ
ਡੀਵਰਮਿੰਗ ਵੀ ਤੁਸੀਂ ਵਰਤਣੀ ਡਾਕਟਰੀ ਸਲਾਹ ਨਾਲ, ਜੇ ਤੁਹਾਨੂੰ ਆਪ ਨੂੰ ਨੌਲੇਜ ਆ ਵੱਖਰੀ ਗੱਲ ਆ, ਨਹੀਂ ਨੌਲੇਜ ਤੇ ਆਪਦੀ ਡਾਕਟਰੀ ਸਲਾਹ ਨਾਲ, ਕਿਉਂਕਿ ਆਪਾਂ ਨਹੀਂ ਕਹਿੰਦੇ, ਕਿਉਂਕਿ ਕੱਲ ਨੂੰ ਕਿਸੇ ਮੈਡੀਸਨ ਦਾ ਕਿਵੇਂ ਦਾ ਫਰਕ ਹੁੰਦਾ, ਕਿਵੇਂ ਦਾ ਕਿਸੇ ਦਾ ਕਿਵੇਂ ਦਾ ਹੁੰਦਾ।
ਹਾਂ, ਸੋ 19 21 ਨਾ ਹੋਵੇ, ਅਸੀਂ ਬਕਾਇਦਾ ਇਹ ਦੱਸ ਰਹੇ ਹਾਂ ਬਕਾਇਦਾ।
ਹਾਂ।
ਹੁਣ ਡੀਵਰਮਿੰਗ ਅਸੀਂ ਸਾਡੀ ਤਾਂ ਜ਼ਰੂਰੀ ਸੀ। ਹੁਣ ਡੀਵਰਮਿੰਗ ਕਰਨ ਤੋਂ ਬਾਅਦ ਤੁਹਾਨੂੰ ਇਹਨਾਂ ਦੀ ਡਾਈਟ ਜਿਹੜੀ ਤੁਸੀਂ ਪੁੱਛਦੇ ਸੀ ਕਿ ਚਾਰ ਦੇ ਕਾਰਨ ਨਹੀਂ ਹੋਇਆ ਤੇ ਡਾਈਟ ਦੇ ਵਿੱਚ ਕੀ ਬਦਲਾਵ ਕੀਤੇ, ਸਾਰੇ ਬਦਲਾਵ ਦੱਸ ਦਾਂਗੇ, ਕਿਹੜੇ ਮਿਨਰਲ ਯੂਜ਼ ਹੋਣਗੇ ਉਹ ਸਾਰੇ ਦੱਸ ਦਾਂਗੇ। ਬਾਕੀ ਪਾਉਣੇ ਤੁਸੀਂ ਆਪਦੀ ਮਰਜ਼ੀ ਨਾਲ, ਜੇ ਚੰਗੇ ਲੱਗਦੇ ਤੁਹਾਨੂੰ ਪਾਓ, ਸਾਨੂੰ ਰਿਜ਼ਲਟ ਮਿਲ ਰਿਹਾ ਅਸੀਂ ਤਾਂ ਪਾ ਰਹੇ ਹਾਂ।
ਹੂੰ।
ਸੋ ਇਹ ਚੀਜ਼ ਬਹੁਤ ਕਾਮਯਾਬ। ਸੋ ਧੰਨਵਾਦ ਅੱਜ ਦਾ ਚੈਨਲ ਸਾਡਾ ਵੀਡੀਓ ਵੇਖਣ ਲਈ ਧੰਨਵਾਦ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।